ਆਹ ਤਾਂ ਰੱਖ ਦੇ, ਟੇਬਲ ਤਾਂ ਖਾ ਲੈਂਦਾ।
ਪੱਕੀ ਕਹਿੰਦੇ ਵੀ ਹਾਂ ਵੀ ਲਾਟਰੀ ਮਤਲਬ ਵੀ ਨਿਕਲੇਗੀ।
ਜਨਮ ਪੱਤਰੀ ਵਗੈਰਾ ਹੈ?
ਹਾਂਜੀ।
ਕੀ ਨਾਮ ਦੱਸਿਆ?
ਮੇਰਾ ਨਾਮ ਮੰਗਤਰਾਜ ਸਿੰਘ ਹੈ।
ਮੰਗਤਰ, ਕੀ ਕੰਮ ਕਰਦੇ ਹੋ?
ਮੈਂ ਟੇਲਰ ਮਾਸਟਰ ਦਾ।
ਅੱਛਾ, ਟੇਲਰ ਮਾਸਟਰ ਉੱਥੇ ਪਿੰਡ ਦੇ ਵਿੱਚ?
ਹਾਂਜੀ।
ਲਾਲਿਆਣਾ।
ਹਾਂਜੀ।
ਤਾਂ ਇੱਥੇ ਇੱਕ ਜਿਹੜੀ ਭਵਿੱਖਬਾਣੀ ਕੀਤੀ ਸੀ ਪੰਡਿਤ ਜੀ ਨੇ, ਤੇ ਵੱਡੇ ਵੱਡੇ ਨਾਮ ਆ ਜਿਹੜੇ ਲੱਗ ਰਹੇ ਆ। ਤੇ ਬਠਿੰਡਾ ਦੇ ਵਿੱਚ ਕੀ ਕਹਿਣਾ ਚਾਹੋਗੇ ਜਿਹੜੇ, ਹੋਰ ਕਿਵੇਂ ਹੋ?
ਵਧੀਆ ਜੀ।
ਖੁਸ਼ੀ ਹੋ?
ਐਨ ਵਧੀਆ, ਫਸਟ ਕਲਾਸ ਜੀ।
ਕੀ ਕਹਿਣਾ ਚਾਹੋਗੇ ਜਿਹੜੇ
ਲਿਆਓ ਸਰ ਤੋਂ।
ਕੰਨਿਆ ਦਾ ਰਾਸ਼ੀ 'ਚ ਚਲਾ ਗਿਆ?
ਪਰਮਾਤਮਾ ਦੀ ਕਿਰਪਾ ਜੀ ਇਹ। ਪਰਮਾਤਮਾ ਸਾਡੀ ਆਵਾਜ਼ ਵਾਰ-ਵਾਰ ਪੂਰੀ ਕਰ ਰਹੀ ਹੈ, ਕਿਉਂਕਿ ਦੇਖੋ ਜਦ ਕਿਸੇ ਬੰਦਾ ਨਾਂ ਆਉਣਾ ਹੁੰਦਾ ਨਾ, ਆਟੋਮੈਟਿਕ ਗੱਲਾਂ ਪੂਰੀਆਂ ਹੁੰਦੀਆਂ ਨੇ। ਬਠਿੰਡੇ ਦੇ ਵਿੱਚ ਵੀ ਨਾਮ ਆ ਰਹੇ ਨੇ ਨਾ, ਮੇਰੇ ਖਿਆਲ 'ਚ ਉਹ ਵੀ ਕੁੰਭ ਰਾਸ਼ੀ ਦੇ ਵਿੱਚ ਹੀ ਆਇਆ। ਕੁੰਭ ਰਾਸ਼ੀ ਸੀ ਉਹਨਾਂ ਦੀ, ਸਿਕੰਦਰ ਨਾਮ ਆ ਉਹਨਾਂ ਦਾ ਸ਼ਾਇਦ।
ਅੱਛਾ।
ਤੁਹਾਨੂੰ ਪਤਾ ਹੋਊਗਾ, ਤੁਹਾਡੇ ਲਾਈਵ 'ਚ ਆ, ਸਿਕੰਦਰ ਆ ਉਹਨਾਂ ਦਾ ਨਾਮ, ਉਹਨਾਂ ਦੀ ਵੀ ਕੁੰਭ ਰਾਸ਼ੀ ਬਣਦੀ ਆ। ਚਲੋ ਉਹਨਾਂ ਨੂੰ ਦੱਸ ਦਿੰਦੇ ਆ ਵੀ ਭਾਈ ਕੁੰਭ ਤੇ ਕੰਨਿਆ ਹੀ ਮੈਂ ਕਹਿ ਰਿਹਾ, ਜਿਹੜਾ 1.5 ਕਰੋੜ ਦਾ ਇਨਾਮ ਸੀ ਉਹ ਵੀ ਕੰਨਿਆ ਦੇ ਵਿੱਚ ਗਿਆ। ਕਿਹੜੀ ਏਜੰਸੀ ਉਹ?
ਪ੍ਰਣਮ ਲਾਟਰੀ।
ਪ੍ਰਣਮ ਲਾਟਰੀ ਗਿਆ ਬੰਗਾਲ 'ਚ, ਪਰ ਗਿਆ ਕੰਨਿਆ 'ਚ।
ਕੰਨਿਆ 'ਚ ਗਿਆ।
ਹਾਂਜੀ, ਹੁਣ ਯਾਨੀ ਕਿ ਇੱਥੇ ਤੁਸੀਂ ਆਪ ਹਿਸਾਬ ਲਾ ਲਓ ਵੀ ਅਸੀਂ ਕੋਈ ਝੂਠ ਤਾਂ ਬੋਲ ਨਹੀਂ ਰਹੇ, ਜੋ ਕਹਿਣੇ ਆ ਉਹ ਪਰਮਾਤਮਾ ਸਾਡਾ ਕਰਦਾ। ਤੇ ਇਨਾਮ ਵੀ ਦੇਖੋ ਸਾਡੇ ਕੋਲੋਂ ਵੀ ਲੱਗਦੇ ਨੇ। ਪਿਛਲੇ 7 ਜੂਨ ਨੂੰ ਜਿਹੜਾ ਡਰਾਅ ਹੋ ਕੇ ਹਟਿਆ 1000 ਵਾਲੀ ਟਿਕਟ ਦਾ, ਉਹਦੇ ਵਿੱਚ ਤਕਰੀਬਨ ਇਨਾਮ ਸਾਡੇ ਹੀ ਲੱਗੇ ਨੇ, ਕਿਸੇ ਹੋਰ ਲਾਟਰੀ ਦਾ ਕੋਈ ਇਨਾਮ ਨਹੀਂ ਲੱਗਿਆ। ਓਨਲੀ ਪੰਡਤ ਲਾਟਰੀ ਤੇ ਭਨੋਟ ਇੰਟਰਪ੍ਰਾਈਜ਼ ਦਾ ਨਾਮ ਆਇਆ ਉਹ ਰਿਜ਼ਲਟ ਦੇ ਵਿੱਚ। ਤੇ ਹੁਣ ਵੀ ਆਸ ਕਰਦੇ ਆ ਵੀ ਅੱਜ ਵੀ ਇੱਕ ਡਰਾਅ ਹੋਣਾ, ਕੀ ਪਤਾ ਪ੍ਰਮਾਤਮਾ ਉਹ 'ਚ ਵੀ ਕਿਰਪਾ ਕਰ ਦੇਵੇ। ਤੇ ਇੱਕ ਨਾ 21 ਜੂਨ ਨੂੰ ਡਰਾਅ ਹੋਣ ਜਾ ਰਿਹਾ ਜੀ ਨਰੇਸ਼ ਜੀ, ਸਮਰ ਦਾ। ਬਹੁਤ ਦਿਨ, ਦੋ ਤਿੰਨ ਦਿਨ ਰਹਿ ਗਏ, ਅੱਜ ਚੌਥੇ ਦਿਨ ਨੂੰ ਅੱਜ ਤੋਂ ਡਰਾਅ ਆ।
2.5 ਕਰੋੜ ਦਾ।
2.5 ਕਰੋੜ ਦਾ 21 ਜੂਨ ਸ਼ਨੀਵਾਰ ਦੇ ਦਿਨ।
ਠੀਕ ਹੈ।
ਤੇ ਇਹ ਵੀ ਕੁੰਭ ਤੇ ਕੰਨਿਆ ਦੇ ਵਿੱਚ ਹੀ ਆ ਨਾ, ਇਹਦੇ ਵਿੱਚ 2.5 ਕਰੋੜ ਦਾ ਗਰੰਟਿਡ ਪ੍ਰਾਈਜ਼ ਹੈ ਜੀ। ਉਸ ਤੋਂ ਬਾਅਦ ਵਿੱਚ 20-20 ਲੱਖ ਦੇ ਨੇ ਪੰਜ ਪ੍ਰਾਈਜ਼, 10-10 ਲੱਖ ਦੇ ਨੇ ਪੰਜ ਪ੍ਰਾਈਜ਼, 5-5 ਲੱਖ ਦੇ ਨੇ ਪੰਜ ਪ੍ਰਾਈਜ਼, ਤੇ ਹੋਰ ਵੀ ਅਨੇਕਾਂ ਦਿਲ ਖਿੱਚਵੇਂ ਇਨਾਮ ਨੇ ਲਾਟਰੀ 'ਚ।
ਪੰਜਾਬ ਸਟੇਟ ਦੀ ਹੈ ਨਾ?
ਹਾਂਜੀ, ਪੰਜਾਬ ਸਟੇਟ ਦੀ ਆ। ਤੇ ਇਹਦੇ ਵਿੱਚ ਇੱਕ ਹੋਰ ਆ ਵੀ ਜਿਸ ਦਿਨ ਇਹ ਡਰਾਅ ਹੋਣਾ ਜੀ, ਆਪਾਂ ਸ਼ਨੀਵਾਰ ਦਾ ਦਿਨ ਆ, ਉਸ ਦਿਨ ਲੁਧਿਆਣੇ ਹੋਵਾਂਗੇ।
ਉਸ ਦਿਨ ਉੱਥੇ?
ਹਾਂਜੀ, ਲੁਧਿਆਣੇ ਉੱਥੇ ਡਰਾਅ ਉੱਥੇ ਹੀ ਹੁੰਦਾ, ਕਿਉਂਕਿ ਮੇਰਾ ਸ਼ਨੀਵਾਰ ਦਾ ਦਿਨ ਲੁਧਿਆਣੇ ਹੁੰਦਾ ਪੱਕਾ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਇਹ ਟਿਕਟ ਬਠਿੰਡਾ ਸ਼ਹਿਰ ਦੇ ਵਿੱਚ ਨਹੀਂ ਪਾਈ, ਤਾਂ ਉਹ ਟਿਕਟ ਪਾ ਸਕਦਾ, ਮੇਰੀ ਟਿਕਟ ਉਹ ਹਵੇਲੀ ਵਾਲਾ ਮਿਲੇਗੀ।
ਆਪਣੇ ਇੱਥੇ?
ਸਬਜ਼ੀ ਮੰਡੀ, 4 ਨੰਬਰ ਗੇਟ ਵੜ ਕੇ ਨੇੜੇ ਯੂਨੀਅਨ ਬੈਂਕ, 42 ਨੰਬਰ ਸ਼ਾਪ ਤੇ ਇੱਥੇ ਲੜਕਾ ਹੁੰਦਾ, ਉਹ ਤੋਂ ਤੁਸੀਂ ਟਿਕਟਾਂ ਲਿਜਾ ਸਕਦੇ ਹੋ ਜੀ। ਤੇ ਬਾਕੀ ਸ਼ਨੀਵਾਰ ਨੂੰ ਮੈਂ ਲੁਧਿਆਣੇ ਹੋਊਂਗਾ, ਮੇਰੇ ਕੋਲੋਂ ਪਾ ਸਕਦੇ। ਉਸ ਤੋਂ ਵਿੱਚ ਵਿਚਾਲੇ ਦਿਨ ਮੈਂ ਮਲੇਰਕੋਟਲੇ ਹੁੰਦਾ ਜੀ, ਰਾਜੇ ਦੇ ਬਾਗ ਦੇ ਵਿੱਚ, ਉੱਥੇ ਪਾ ਸਕਦੇ ਨੇ।
ਐਤਕੀ 7 ਕਰੋੜ ਦਾ ਵੀ ਇਨਾਮ ਹੈ ਇੱਥੇ ਕਹਿੰਦੇ।
ਹਾਂਜੀ, 7 ਕਰੋੜ ਦਾ ਵੀ ਹੈ ਤੇ ਉਸ ਤੋਂ ਪਹਿਲਾਂ ਇੱਕ 3 ਕਰੋੜ ਦਾ ਵੀ ਹੈ ਸਰ। ਜੁਲਾਈ ਦੇ ਵਿੱਚ ਨਿਕਲਣ ਜਾ ਰਿਹਾ, 19 ਜੁਲਾਈ ਦਾ ਗਰੰਟਿਡ ਪ੍ਰਾਈਜ਼ ਆ 3 ਕਰੋੜ ਦਾ, ਰਥ ਯਾਤਰਾ ਬੰਪਰ ਪਹਿਲੀ ਵਾਰ ਆਇਆ।
ਰਥ ਯਾਤਰਾ।
ਰਥ ਯਾਤਰਾ ਬੰਪਰ ਆ। ਤੇ ਇਹਦੇ ਵਿੱਚ ਵੀ ਨਾ ਸੈਕੰਡ ਪ੍ਰਾਈਜ਼ 10-10 ਲੱਖ, 5-5 ਲੱਖ ਦੇ ਕਾਫੀ ਇਨਾਮ ਨੇ। ਤੇ ਉਸ ਤੋਂ ਬਾਅਦ ਵਿੱਚ ਫਿਰ ਗਵਰਨਮੈਂਟ ਨੇ ਕਰਿਆ ਜੀ ਵੱਡਾ ਧਮਾਕਾ। ਇਹ 7 ਕਰੋੜ ਦਾ ਪ੍ਰਾਈਜ਼ ਆ ਰਾਖੀ ਬੰਪਰ, ਠੀਕ ਹੈ। ਤੇ ਵੱਡੀ ਗੱਲ ਇਹ ਵੀ ਜਿਹੜਾ 7 ਕਰੋੜ ਆ, ਦੋ ਜਣਿਆਂ 'ਚ ਨਹੀਂ, ਤਿੰਨ ਜਣਿਆਂ 'ਚ ਨਹੀਂ, ਸਿਰਫ ਇੱਕ ਕਸਟਮਰ ਨੂੰ ਮਿਲਣਾ 7 ਕਰੋੜ।
ਇੱਕ ਬੰਦੇ ਨੂੰ।
ਇੱਕ ਬੰਦੇ ਨੂੰ ਮੈਗਾ ਪ੍ਰਾਈਜ਼ ਆ। ਤੇ ਉਸ ਤੋਂ ਬਾਅਦ ਦੇ ਵਿੱਚ ਇਹਦੇ ਵਿੱਚ 20-20 ਲੱਖ ਦੇ ਪੰਜ ਪ੍ਰਾਈਜ਼ ਨੇ ਜੀ, 10-10 ਲੱਖ ਦੇ ਪੰਜ ਨੇ, 5-5 ਲੱਖ ਦੇ ਪੰਜ ਨੇ, ਤੇ 9-9 ਹਜ਼ਾਰ ਦਾ 1200 ਪ੍ਰਾਈਜ਼ ਆ, 5000 ਦਾ 1200, 3000 ਦਾ 1200 ਤੇ ਲਾਸਟ ਪ੍ਰਾਈਜ਼ 48,000 ਬੰਦੇ ਨੂੰ ਆ। ਟੋਟਲ 51,616 ਪ੍ਰਾਈਜ਼ ਪੰਜਾਬ ਸਰਕਾਰ ਦੇ ਰੱਖੜੀ ਬੰਪਰ ਚੋਂ ਨੇ, ਜਿਸ ਦਾ ਡਰਾਅ 16 ਅਗਸਤ ਨੂੰ ਹੋਣ ਜਾ ਰਿਹਾ ਜੀ। ਤੇ ਇਹ ਵੀ ਕੁੰਭ ਤੇ ਕੰਨਿਆ ਰਾਸ਼ੀ ਦੇ ਵਿੱਚ ਅਸੀਂ ਕਿਹਾ ਵੀ ਜਾਊਗਾ ਨਾਮ 8ਵੇਂ ਮਹੀਨੇ ਤੱਕ। ਤੇ ਹੁਣ ਇਹ ਜੇਕਰ ਸਾਡੇ ਕੋਲ ਤਿੰਨੇ ਟਿਕਟਾਂ ਦਾ ਸੋਮਵਾਰ ਤੱਕ ਕੰਬੋ ਪੈਕ ਪਾਉਂਦੇ, ਸ਼ਨੀਵਾਰ ਤੱਕ ਦਾ ਅਸੀਂ 3500 ਰੁਪਏ 'ਚ ਕੰਬੋ ਪੈਕ ਦੇ ਰਹੇ ਹਾਂ। ਉਸ ਤੋਂ ਇਲਾਵਾ ਜੇਕਰ ਸਮਰ ਨਿਕਲ ਜਾਂਦਾ ਫਿਰ 2500 ਦਾ ਕੰਬੋ ਪੈਕ ਰਹਿ ਜਾਂਦਾ ਜੀ। ਤੇ ਇੱਕ 6 ਰੁਪਏ ਵਾਲੀ ਟਿਕਟ ਜੋ ਸਾਡੇ ਕੋਲ ਡੇਲੀ ਡਰਾਅ ਹੁੰਦਾ ਜੀ, ਬਹੁਤ ਇਨਾਮ ਲੱਗਦੇ ਡੇਲੀ ਸਾਡੇ ਕੋਲ, ਲੱਖਪਤੀ ਬਣਦੇ, ਰਾਤ ਵੀ ਸਾਡੇ ਕੋਲ ਹਜ਼ਾਰਪਤੀ ਬਹੁਤ ਬਣੇ ਨੇ ਜੀ।
ਇਹ ਬੜੇ ਕਰੋੜਪਤੀ ਬਣਾ ਰਹੇ।
ਇਹਦੇ ਵਿੱਚ ਇਹ 'ਚ ਸੀਰੀਜ਼ ਹੁੰਦੀ ਹੈ, ਜਿੱਡੀ ਵੱਡੀ ਸੀਰੀਜ਼ ਪਾਉਂਗੇ ਓਡਾ ਵੱਡਾ ਇਨਾਮ ਲੈਣ ਦੇ ਤੁਸੀਂ ਹੱਕਦਾਰ ਹੋ।
ਅੱਛਾ,
ਜਿੱਦਾਂ 200 ਸੀਰੀਜ਼ ਆ, ਉਹ 1200 ਦੀ ਕਾਪੀ ਹੈ ਜੀ ਉਹ।
ਉਹ 2000 ਵਾਲੀ 1200 ਦੀ ਕੱਪੀ।
ਤੇ ਉਹਦੇ ਵਿੱਚ ਜੇਕਰ ਤੁਹਾਡਾ 9000 ਦਾ ਪ੍ਰਾਈਜ਼ ਵੀ ਲੱਗਦਾ ਤਾਂ 18 ਲੱਖ ਰੁਪਏ ਦਾ ਪ੍ਰਾਈਜ਼ ਲੱਗਣਾ। ਪਿਛਲੇ ਹਫਤੇ ਤੁਹਾਡੇ ਬਠਿੰਡਾ ਦੇ ਵਿੱਚ ਲੱਗ ਕੇ ਗਿਆ ਤੇ ਕੁੰਭ ਰਾਸ਼ੀ 'ਚ ਲੱਗਿਆ।
ਹਾਂ।
ਉਸ ਤੋਂ ਬਾਅਦ ਵਿੱਚ ਉਹ 450 ਦਾ ਇਨਾਮ ਵੀ ਲੱਗਦਾ ਤਾਂ ਵੀ 90,000 ਰੁਪਏ ਬਣਦਾ। ਇਹਦੇ ਵਿੱਚ ਏਡੀ ਵੱਡੀ ਸੀਰੀਜ਼ ਪਾਉਂਗੇ ਓਡਾ ਵੱਡਾ ਪ੍ਰਾਈਜ਼ ਹੈ ਜੀ।
ਹੂੰ
ਤੇ ਇੱਕ ਨਾ ਜਿੱਦਾਂ 7 ਜੂਨ ਨੂੰ ਡਰਾਅ ਹੋਇਆ ਸੀ, 20,000 ਟਿਕਟ ਛਪੀ ਸੀ ਜਿਹੜੀ, ਉਹਦੇ ਨਾਲ ਦੀ ਨਾ ਇੱਕ ਟਿਕਟ ਆਈ ਹੈ ਜੀ 1 ਕਰੋੜ ਵਾਲੀ, ਆਹ ਵਾਲੀ 1 ਕਰੋੜ ਦਾ ਪ੍ਰਾਈਜ਼ ਆ ਸਰ ਇਹਦਾ।
ਹੂੰ
ਤੇ ਟਿਕਟ ਦੀ ਜਿਹੜੀ ਕੀਮਤ ਆ ਉਹ 2000 ਰੁਪਈਆ।
2000 ਰੁਪਇਆ ਨਿਕਲਣੀ ਨਾ।
ਹਾਂਜੀ, ਤੇ ਪਰ ਇਹਦੇ ਵਿੱਚ ਨਾਮਾਂ ਦੇ ਤੁਸੀਂ ਇਹ ਦੇਖੋ ਗੱਫੇ ਨੇ ਜੀ। ਪਹਿਲਾ ਪ੍ਰਾਈਜ਼ 1 ਕਰੋੜ ਦਾ, ਉਸ ਤੋਂ ਬਾਅਦ 10 ਲੱਖ ਹੈ ਜੀ, ਫਿਰ 9-9 ਹਜ਼ਾਰ ਦਾ 100 ਬੰਦੇ ਨੂੰ, 100 ਨੂੰ 7000, 100 ਨੂੰ 6000, 200 ਬੰਦੇ ਨੂੰ 5000 ਹੈ ਜੀ, 200 ਬੰਦੇ ਨੂੰ 4000, ਲਾਸਟ 2000 ਬੰਦੇ ਨੂੰ 2-2000 ਰੁਪਈਆ। ਪਰ ਇਹ ਜਿਹੜੀ ਟਿਕਟ ਦੀ ਖੂਬੀ ਹੈ, ਜਿਹੜੀ ਟਿਕਟ ਪ੍ਰਿੰਟਿੰਗ ਹੋਈ ਹੈ ਸਿਰਫ ਤੇ ਸਿਰਫ 40,000 ਟਿਕਟ ਪ੍ਰਿੰਟ ਹੋਈ ਹੈ।
ਸਿਰਫ 40,000।
40,000 ਟਿਕਟ ਦੇ ਵਿੱਚੋਂ ਯਾਨੀ ਇੱਕ 20,000 ਏ ਦੀ ਆ, 20,000 ਬੀ ਦੀ ਆ, 1 ਕਰੋੜ ਦਾ ਪ੍ਰਾਈਜ਼ ਬੰਦੇ ਨੇ ਲਿਆ। ਜਿਸ ਤਰ੍ਹਾਂ ਸਾਡੇ ਕੋਲ ਹੁਣ 20,000 ਟਿਕਟ ਦੇ ਵਿੱਚੋਂ 50 ਲੱਖ ਰੁਪਏ ਦਾ ਇਨਾਮ ਲੱਗਿਆ, 5 ਲੱਖ ਦਾ ਲੱਗਿਆ, ਇੱਦਾਂ ਇਹਦੇ ਵਿੱਚੋਂ 40,000 ਟਿਕਟ ਦੇ ਵਿੱਚੋਂ ਇਨਾਮ ਲੈਣੇ।
ਓਕੇ।
ਇਸ ਕਰਕੇ ਅਸੀਂ ਕਹਿੰਦੇ ਵੀ ਆਪਣਾ ਮੌਕਾ ਗੌਰਮੈਂਟ ਸਕੀਮਾਂ ਤੁਹਾਨੂੰ ਦੇ ਰਹੀ ਆ, ਹਰ ਇੱਕ ਪੰਜਾਬ ਦੇ ਕੋਨੇ ਵਿੱਚ ਕਰੋੜਪਤੀ ਬਣਨ ਦਾ ਮੌਕਾ ਇਸ ਟਾਈਮ। ਤੁਸੀਂ ਆਪਣਾ ਡੇਟ ਆਫ ਬਰਥ ਲਿਆਓ, ਜਨਮ ਦਾ ਟਾਈਮ ਲਿਆਓ, ਉਹਦੇ ਹਿਸਾਬ ਨਾਲ ਅਸੀਂ ਕੁੰਡਲੀ ਬਣਾ ਕੇ ਟਿਕਟ ਦਿੰਦੇ ਹਾਂ, ਲੱਕੀ ਨੰਬਰ, ਤੇ ਉਹਦਾ ਅਸੀਂ ਕੋਈ ਵੀ ਐਕਸਟਰਾ ਪੈਸਾ ਨਹੀਂ ਲੈਂਦੇ। ਇਹ ਚੀਜ਼ ਦਾ ਧਿਆਨ ਰੱਖੋ। ਕੋਈ ਲੋਕ ਅਫਵਾਹਾਂ ਉਡਾ ਰਹੇ ਨੇ ਵੀ ਅਸੀਂ ਐਕਸਟਰਾ ਪੈਸਾ ਲੈਂਦੇ ਹਾਂ, ਅਸੀਂ ਐਕਸਟਰਾ ਪੈਸਾ ਕੋਈ ਨਹੀਂ ਲੈਂਦੇ। ਜੋ ਟਿਕਟ ਦੀ ਕੀਮਤ ਆ ਉਹੀ ਪੈਸੇ ਲੈਂਦੇ ਹਾਂ, ਬਸ ਜੋ ਸਾਡੇ ਕੋਲ ਗੁਣ ਆ, ਜਿੰਨਾ ਕੁ ਅਸੀਂ ਜਾਣਦੇ ਉਨਾ ਕੁ ਅਸੀਂ ਗਿਆਨ ਵੰਡ ਰਹੇ ਹਾਂ ਸਰ।
ਅੱਛਾ, ਮਤਲਬ ਕੋਈ ਐਕਸਟਰਾ ਨਹੀਂ, ਜਿਵੇਂ ਕਿ ਕਿਸੇ ਦਾ 20 ਲੱਖ ਆ ਗਿਆ, ਕਿਸੇ ਦਾ 18 ਲੱਖ, ਉਹਦੇ ਵਿੱਚ ਕੋਈ।
ਨਾ ਹੀ ਨਾ ਕੋਈ ਐਸਾ ਸਰ ਜੀ ਕਿਹਦਾ ਕੋਈ ਨਾਮ ਲੱਗ ਜੇ ਅਸੀਂ ਉਹ 'ਚੋਂ ਪੈਸਾ ਨਹੀਂ ਕਟੌਤੀ ਕਰਦੇ, ਠੀਕ ਹੈ। ਜੋ ਗੌਰਮੈਂਟ ਦਾ ਟੈਕਸ ਆ ਉਹ ਕੱਟਿਆ ਜਾਣਾ।
ਹਾਂ, ਉਹ ਤਾਂ ਠੀਕ ਹੈ।
ਜਿਵੇਂ ਕੋਈ 9000 ਦਾ ਨਾਮ ਤਾਂ ਪੂਰੇ ਪੈਸੇ ਦੇਵਾਂਗੇ, 2,25,000 ਲੱਗ ਗਿਆ ਤਾਂ ਪੂਰੇ 2.25 ਦੇਵਾਂਗੇ।
ਹੂੰ।
ਜਾਣੀ ਲੋਕ ਉਹਨਾਂ ਦੇ ਵਿੱਚ ਵੀ ਕੱਟ ਲੈਂਦੇ। ਮੰਨ ਲਓ 18 ਲੱਖ ਦਾ ਪ੍ਰਾਈਜ਼ ਲੱਗਦਾ 200 ਸੀਰੀਜ਼ ਦੇ ਵਿੱਚੋਂ, ਤਾਂ 18 ਲੱਖ ਪੂਰਾ ਮਿਲੂਗਾ ਜੀ, ਕੋਈ ਕਟੌਤੀ ਨਹੀਂ ਹੈਗੀ ਉਹਦੇ ਵਿੱਚ। ਸਾਡੇ ਕੋਲ ਕਟੌਤੀ ਗਈ।
ਕੀ ਕਹਿਣਾ ਚਾਹੋਗੇ ਅੱਜ ਦੇਖੋ ਕੋਈ ਬੰਦਾ ਅੱਛਾ ਲੈ
ਇਹ ਆਏ ਸੀ ਸਾਡੇ ਕੋਲ, ਅਸੀਂ ਸਰ ਜਾ ਰਹੇ ਸੀ ਤੇ ਉਸ ਤੋਂ ਬਾਅਦ ਦੇ ਵਿੱਚ ਇਹ ਜਦ ਆਏ ਇਹਨਾਂ ਨੇ ਕਿਹਾ ਵੀ ਸਾਨੂੰ ਅਸੀਂ ਟਿਕਟ ਪਾਉਣੀ ਹੈ ਕੰਬੋ ਪੈਕ। ਤੇ ਵੈਸੇ ਤਾਂ ਮੈਂ ਪਹਿਲਾਂ 4-5 ਕਸਟਮਰ ਨੂੰ ਮੋੜਦੇ ਕਿਉਂਕਿ 5 ਵਜੇ ਤੋਂ ਬਾਅਦ ਮੈਂ ਟਿਕਟ ਨਹੀਂ ਦਿੰਦਾ। ਤੇ ਫਿਰ ਮੈਂ ਦੇਖਿਆ ਚਲੋ ਹੈਂਡੀਕੈਪਟ ਨੇ ਨਾ, ਆਸ ਮੁਰਾਦ ਨਾਲ ਆਏ ਨੇ, ਕੀ ਪਤਾ ਪ੍ਰਮਾਤਮਾ ਕਿਹੜੇ ਰੂਪ ਦੇ ਵਿੱਚ ਹੈ ਨਾ ਆ ਜਾਵੇ। ਤੇ ਮੈਂ ਇਹਨਾਂ ਨੂੰ ਕਿਹਾ ਟਿਕਟ ਦੇ, ਕੀ ਪਤਾ ਆਉਣ ਵਾਲੇ ਕਰੋੜਪਤੀ ਇਹੀ ਹੋਣ, ਕੋਈ ਪਤਾ ਨਹੀਂ ਹੁੰਦਾ ਨਾ।
ਸਹੀ ਗੱਲ ਹੈ।
ਇਸ ਕਰਕੇ ਮੈਂ ਕਿਹਾ ਚਲੋ ਬਾਈ ਤੁਹਾਨੂੰ ਦੇ।
ਐਤਕੀ ਫਿਰ ਇਹ ਲੱਗਦਾ ਹੈ ਕਿ ਬਠਿੰਡਾ ਹੀ ਬਾਜੀ ਮਾਰਨੀ ਬਠਿੰਡਾ।
ਬਠਿੰਡਾ ਮਲੇਰਕੋਟਲਾ ਦੋ ਚੀਜ਼ਾਂ ਨੇ ਜੀ, ਬਠਿੰਡਾ ਮਲੇਰਕੋਟਲਾ, ਲੁਧਿਆਣੇ ਅਸੀਂ ਇਸ ਵਾਰ ਦੇ ਆਏ, ਬਾਕੀ ਪਰਮਾਤਮਾ ਨੂੰ ਪਤਾ ਕੀ ਕਰਨਾ।
ਅੱਛਾ,
ਸਾਡੀ ਕੋਸ਼ਿਸ਼ ਆ ਵੀ ਬਠਿੰਡੇ ਦੇ ਵਿੱਚ ਨਾਮ ਆਵੇ ਫਿਰ ਦੁਬਾਰਾ।
ਫਿਰ ਇੱਕ ਵਾਰੀ ਰਿਪੀਟ ਕਰ ਦਿਓ ਨੰਬਰ ਤੁਹਾਡਾ, ਮੋਬਾਈਲ ਨੰਬਰ ਕੋਈ।
9567699754, 7809915000 ਜੀ, 6283537470, ਇਹ ਸਾਡੇ ਕੰਟੈਕਟ ਨੰਬਰ ਨੇ। ਤੇ ਇੱਕ ਨਾ ਫੇਕ ਕਾਲਾਂ ਤੋਂ ਬਚੋ, ਅਸੀਂ ਕਿਸੇ ਨੂੰ ਫੋਨ ਨਹੀਂ ਕਰਦੇ। ਵੀ ਜੇਕਰ ਤੁਸੀਂ ਕਹੋ ਵੀ ਮੈਂ ਕਿਸੇ ਨੂੰ ਫੋਨ ਕਰਦਾ, ਮੇਰੇ ਕੋਲ ਤਾਂ ਫੋਨ ਚੱਕਣ ਦਾ ਟਾਈਮ ਨਹੀਂ ਹੈਗਾ। ਵੀ ਕਿਸੇ ਨੂੰ ਪੈਸੇ ਨਾ ਪਾਇਆ ਕਰੋ। ਜੇਕਰ ਤੁਹਾਨੂੰ ਕੋਈ ਕਾਲ ਆਉਂਦੀ ਹੈ, ਫੇਕ ਕਾਲ ਆਉਂਦੀ ਹੈ, ਮੈਂ ਕਿਸੇ ਨੂੰ ਕਾਲ ਨਹੀਂ ਕਰਦਾ, ਇਹ ਚੀਜ਼ ਦਾ ਲੋਕ ਧਿਆਨ।
ਪੇਮੈਂਟ ਨਾ।
ਹਾਂਜੀ, ਕਿਸੇ ਨੂੰ ਪੇਮੈਂਟ ਨਾ ਕਰੋ, ਠੀਕ ਹੈ ਜੀ।
ਲੋਕਾਂ ਦਾ ਬੜਾ ਰੁਝਾਨ ਵੱਧ ਗਿਆ ਹੁਣ ਲਾਟਰੀ ਪਾਉਣ ਵਾਲਾ, ਪਹਿਲਾਂ ਘੱਟ ਸੀ, ਹੁਣ ਵੱਧ ਗਿਆ।
ਰੁਝਾਨ ਤੁਸੀਂ ਰੁਝਾਨ ਸਾਡੇ ਵੱਲ ਵਧਿਆ ਹੋਇਆ ਜੀ, ਤੁਸੀਂ ਆਪ ਦੇਖਦੇ ਹੋ ਮਾਰਕੀਟ 'ਚ ਇੰਨੀ ਗਰਮੀ 'ਚ ਕਿਤੇ ਕਸਟਮਰ ਨਹੀਂ ਹੈਗਾ ਤੇ ਗਾਹਕ ਵੀ ਨਹੀਂ ਹੈਗਾ ਕਿਤੇ ਗਰਮੀ ਦੇ ਵਿੱਚ।
ਹਾਂ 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 ਇੰਨੀਆਂ ਟਿਕਟਾਂ ਵਿਕਦੀਆਂ ਵੀ ਨਹੀਂ ਹੁੰਦੀਆਂ ਪਹਿਲਾਂ।
ਤੁਸੀਂ ਆਪ ਹਿਸਾਬ ਲਾਓ, ਸਾਡੇ ਕਸਟਮਰ ਫੁੱਲ ਆ। ਕਿਉਂ ਫੁੱਲ ਆ? ਸਾਡੇ ਕੋਲ ਇਨਾਮ ਲੱਗਦੇ ਨੇ, ਇਮਾਨਦਾਰੀ ਆ, ਇਨਾਮ ਲੱਗਦੇ ਨੇ, ਜੋ ਵੀ ਲੱਗਦਾ ਅਗਲੇ ਦਾ ਪੂਰੇ ਪੈਸੇ ਦੇਣੇ। ਇਹ ਚੀਜ਼ ਕਰਕੇ ਕਸਟਮਰ ਸਾਡੇ ਕੋਲ ਆਉਂਦਾ ਤੇ ਅਸੀਂ ਪ੍ਰਮਾਤਮਾ ਕੋਲ ਇਹੀ ਦੁਆ ਕਰਦੇ ਵੀ ਸਾਡੀ ਇਮਾਨਦਾਰੀ, ਸਾਡਾ ਇਹੀ ਜੋ ਵਿਸ਼ਵਾਸ ਆ ਬਣਾ ਕੇ ਰੱਖੇ, ਅਸੀਂ ਕਦੇ ਵੀ ਲਾਲਚ ਵੱਲ ਨਾ ਜਾਈਏ।
ਇੱਕ ਵਾਰੀ ਫਿਰ ਤੁਸੀਂ ਕਿਹਾ ਸੀ ਫੇਕ ਕਾਲ ਹੈ ਜਿਹੜੀ ਆਪਦੇ ਪੇਮੈਂਟ।
ਹਾਂ, ਫੇਕ ਕਾਲਾਂ ਤੋਂ ਬਚੋ ਜੀ। ਅਸੀਂ ਕਮੈਂਟਾਂ ਦੇ ਵਿੱਚ ਆਪਦਾ ਨੰਬਰ ਨਾ ਦਿਓ, ਕਿਉਂਕਿ ਜਦ ਤੁਸੀਂ ਕਮੈਂਟਾਂ 'ਚ ਆਪਦਾ ਨੰਬਰ ਦਿੰਦੇ ਹੋ ਤਾਂ ਤੁਹਾਨੂੰ ਅਗਲਾ ਫੇਕ ਕਾਲ ਕਰਦਾ, ਉਹ ਬਚੋ, ਕਿਸੇ ਨੂੰ ਪੇਮੈਂਟ ਨਾ ਪਾਓ।
ਉਹ ਇਹ ਵੀ ਕਹਿੰਦਾ ਮੈਂ ਪੰਡਤ ਬੋਲ ਰਿਹਾ, ਪੰਡਤ ਜੀ।
ਹਾਂਜੀ, ਉਹ ਕਹਿੰਦੇ ਨੇ, ਉਹ ਤਾਂ ਕਹਿਣਗੇ, ਉਹਨਾਂ ਤਾਂ ਠੱਗੀ ਲਾਉਣੀ ਹੈ ਜੀ, ਪਰ ਮੈਂ ਨਹੀਂ ਕਿਸੇ ਨੂੰ ਕਾਲ ਕਰਦਾ। ਇਹ ਮੈਂ ਤੁਹਾਨੂੰ ਵਾਰ-ਵਾਰ ਤੁਹਾਡੇ ਜਰੀਏ ਸੁਨੇਹਾ ਦੇ ਰਿਹਾ।
ਤੁਹਾਡਾ ਨਾਮ ਕਿਸੇ ਨੂੰ ਨਹੀਂ ਮਤਲਬ ਪਤਾ, ਬਹੁਤ ਘੱਟ ਲੋਕਾਂ ਨੂੰ ਤੁਹਾਡਾ ਨਾਮ ਦਾ ਨਹੀਂ ਪਤਾ।
ਹਾਂਜੀ,
ਤਾਂ ਤੁਹਾਡਾ ਨਾਮ ਦੱਸ ਦੋਗੇ ਤੁਸੀਂ?
ਮੇਰਾ ਨਾਮ ਲਖਵਿੰਦਰ ਸ਼ਰਮਾ ਸਰ।
ਲਖਵਿੰਦਰ ਸ਼ਰਮਾ, ਲਖਵਿੰਦਰ ਸ਼ਰਮਾ, ਕਿਉਂਕਿ ਪੰਡਿਤ ਜੀ ਦਾ ਸਾਰੇ ਲੋਕਾਂ
ਹਾਂਜੀ, ਆ ਵੈਸੇ ਮੈਨੂੰ ਲੱਕੀ ਕਹਿੰਦੇ ਨੇ, ਲਖਵਿੰਦਰ ਸ਼ਰਮਾ ਮੇਰਾ ਪੱਕਾ ਨਾਮ ਹੈ, short name Lucky sir.
Lakhwinder Sharma. Thank you sir, ਮਿਹਰਬਾਨੀ।
Okay.